ਮੈਂ ਤਾਂ ਸਿਰਫ ਇਹੀ ਗੱਲ ਕਹਿਣੀ ਆ ਵੀ ਅਸ਼ਲੀਲਤਾ ਅੰਗਾਂ 'ਚ ਨਹੀਂ ਹੁੰਦੀ,
ਹੂੰ
ਅਸ਼ਲੀਲਤਾ ਤਾਂ ਤੁਹਾਡੀ ਤੁਹਾਡੀ ਮੱਤ ਵਿੱਚ ਬੈਠੀ ਆ।
ਹੂੰ
ਜੀ।
ਠੀਕ ਹੈ ਜੀ, ਅਸ਼ਲੀਲਤਾ ਤਾਂ ਕਰਮ ਅਨੁਸਾਰ ਹੁੰਦੀ ਆ।
ਹੂੰ
ਗੁਰੂ ਕੇ ਸਿੱਖ, ਜਿਹੜੇ ਗੁਰੂ ਕੇ ਸਿੱਖ ਨੇ ਨਾ, ਉਹਨਾਂ ਅੰਦਰ ਭਾਜੀ ਅਸ਼ਲੀਲਤਾ ਆ ਹੀ ਨਹੀਂ ਸਕਦੀ।
ਹੂੰ
ਉਹਦੇ ਬਾਰੇ ਲਿਖਿਆ ਵੀ ਰੂਪਵੰਤ ਹੋਏ ਨਹੀਂ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ।
ਹੂੰ ਹੂੰ
ਇਸ ਤਰ੍ਹਾਂ ਪਰ ਤੇਰੇ ਰੂਪ ਨਾ ਪੇਖੈ ਨੇਤਰ, ਆਉਂਦਾ ਨਾ ਜੀ ਬਹੁਤ ਸਾਰੇ ਥਾਵਾਂ ਤੇ।
ਹੂੰ
ਏਦਾਂ ਬੜੇ ਸ਼ਬਦ ਆ ਜਿਹੜੇ ਆਪਾਂ ਦੱਸ ਸਕਦੇ ਆ। ਜਿੱਥੋਂ ਤੱਕ ਭਾਜੀ ਹੁਣ ਜਿਹੜੇ ਸਰੀਰ ਦੇ ਅੰਗ ਨੇ, ਨੌ ਦਰਵਾਜ਼ੇ ਜਿਹੜੇ ਪ੍ਰਗਟ ਕੀਏ, ਜਿਹੜੀ ਗੱਲ ਆ, ਦਸਵਾਂ ਗਿਆਨ ਦਾ ਦਰਵਾਜ਼ਾ, ਜਿੱਥੇ ਕੇਵਲ ਪਰਮੇਸ਼ਰ ਦਾ ਗਿਆਨ ਹੀ ਹੋਵੇ, ਬੰਦੇ ਨੂੰ ਹਾਸਲ ਹੋ ਜਾਵੇ, ਉਹਦੀ ਸੁਰਤ ਆ ਜਾਵੇ, ਉਹਨੂੰ ਦਸਮ ਦਵਾਰ ਕਹਿ ਦਿੰਦੇ ਆ।
ਹੂੰ ਹੂੰ
ਉਹ ਦਿਸਦਾ ਨਹੀਂ, ਪਰ ਉਹਦੇ ਵਿੱਚ ਬੜਾ ਕੁਛ ਆ ਭਾਜੀ, ਰਤਨ ਜਵਾਹਰ ਭਰੇ ਪਏ ਆ ਉਹਦੇ ਵਿੱਚ, ਉਹਨੂੰ ਦਸਵਾਂ ਦਵਾਰ ਕਹਿ ਲੈਂਦੇ ਆਪਾਂ ਹਨਾ।
ਹੂੰ ਬਿਲਕੁਲ।
ਜਿਹੜੇ ਨੌ ਦਵਾਰੇ ਪ੍ਰਗਟ ਰੂਪ ਵਿੱਚ ਨੇ ਭਾਜੀ, ਇਹਨਾਂ ਦਾ ਸਰੀਰ ਤੇ ਲੱਗਣ ਦੇ ਬੜੇ ਬੜੇ ਕਾਰਨ ਨੇ।
ਹੂੰ
ਬਿਲਕੁਲ ਠੀਕ ਹੈ ਨਾ ਜੀ। ਇੱਕ ਤਾਂ ਗੰਦਗੀ ਕੱਢਦੇ ਨੌ ਦੇ ਨੌ ਹੀ, ਬਿਲਕੁਲ ਗੰਦਗੀ ਇਹਨਾਂ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ।
ਇਹਨਾਂ ਚੋਂ ਕੁਝ ਵੀ ਅਪਸੈਟ ਹੋ ਜਾਵੇ ਨਾ ਤੇ ਬੜੀ ਮੁਸ਼ਕਲ ਆ ਜਾਂਦੀ ਆ ਭਾਜੀ। ਅਸ਼ਲੀਲਤਾ ਤਾਂ ਜਦੋਂ ਪਰੋਸੀ ਜਾਂਦੀ ਨਾ ਕਿਸੇ ਤਰੀਕੇ ਨਾਲ, ਜਿਸ ਤਰ੍ਹਾਂ ਇੰਦਰ ਨੇ ਅਸ਼ਲੀਲ ਭਾਵਨਾਵਾਂ ਕਰਕੇ ਅਸ਼ਲੀਲ ਉਸ ਬੀਬੀ ਦੇ ਸਰੀਰ ਦਾ ਰਸ ਮਾਣਨ ਲਈ, ਉਸ ਉਸ ਸਰੀਰ ਬੀਬੀ ਦੇ ਸਰੀਰ ਦਾ ਜਿਹਦਾ ਨਾਂ ਅਹਿਲਿਆ ਆ, ਉਹਨੂੰ ਅਸ਼ਲੀਲਤਾ ਕਹਿੰਦੇ ਭਾਜੀ। ਕਾਮ ਵਸ ਹੋ ਕੇ ਉਸ ਬੀਬੀ ਦੇ ਨਾਲ ਕਾਮਕ ਤਰੀਕੇ ਨਾਲ ਕੀਤੇ ਹੋਏ ਕਰਮ ਨੂੰ ਅਸ਼ਲੀਲਤਾ ਕਿਹਾ ਜਾਂਦਾ, ਨਾ ਕਿ ਜੇ ਭੱਗ ਲਿਖ ਦਿੱਤਾ।
ਹੂੰ
ਤੇ ਭਾਜੀ ਜਦੋਂ ਆਪਾਂ ਆਮ ਜੇ ਕੋਈ ਕਿਸੇ ਦੇ ਯੋਨੀ 'ਚ ਜਾਂ ਗੁਦਾ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ ਤੇ ਆਪਾਂ ਡਾਕਟਰਾਂ ਕੋਲ ਜਾ ਕੇ ਕਹਿ ਦਈਦਾ, ਉੱਥੇ ਬੜੇ ਸਤਿਕਾਰ ਤੱਕਰ ਵਰਤੇ ਜਾਂਦੇ ਵੀ ਆਹ ਪ੍ਰੋਬਲਮ ਆ ਮੈਨੂੰ
ਹੂੰ
ਆ ਮੈਨੂੰ ਗੁਪਤ ਰੋਗ ਆ ਇਹ।
ਭੱਗ ਵਿੱਚ ਜਾਂ ਜਾਂ ਮੈਨੂੰ ਗੁਪਤ ਰੋਗ ਆ, ਠੀਕ ਹੈ ਨਾ ਜੀ। ਪਿਸ਼ਾਬ ਕਰਨ ਵਾਲੀ ਇੰਦਰੀ ਜਾਂ ਮਲ ਮੂਤਰ ਕੱਢਣ ਵਾਲੀ ਇੰਦਰੀ 'ਚ ਜਦੋਂ ਕੋਈ ਪ੍ਰੋਬਲਮ ਆ ਜਾਵੇ ਤੇ ਆਪਾਂ ਉੱਥੇ ਜਿਹੜੇ ਬੜੇ ਭੱਦੇ ਕਾਮਕ ਅੱਖਰ ਵਰਤੇ, ਉਹ ਥੋੜ੍ਹੀ ਵਰਤੇ ਜਾਂਦੇ ਨੇ।
ਬਿਲਕੁਲ।
ਬਲਕਿ ਇੱਥੋਂ ਤੱਕ ਭੈਣ ਬੈਠੀ ਹੋਵੇ, ਬੇਟੀ ਬੈਠੀ ਹੋਵੇ, ਮਾਤਾ ਬੈਠੀ ਹੋਵੇ, ਚਾਚੀਆਂ ਤਾਈਆਂ ਬੈਠੀਆਂ ਹੋਣ, ਤੇ ਭਾਜੀ ਕੋਈ ਬੰਦਾ ਬਿਮਾਰ ਹੋ ਜਾਏ ਨਾ ਤੇ ਉਹ ਪੁੱਛਣ ਵੀ ਕੀ ਗੱਲ ਆ, ਤੇ ਉੱਥੇ ਕਹਿ ਦਈਦਾ ਵੀ ਮੇਰੇ ਨਾ ਨਲਾਂ ਨਲਾਂ ਦੇ ਵਿੱਚ, ਆਮ ਪੰਜਾਬੀ ਭਾਸ਼ਾ 'ਚ ਨਲ ਵਰਤਿਆ ਜਾਂਦਾ ਅੱਖਰ ਭਾਜੀ,
ਅ, ਬਿਲਕੁਲ,
ਹੂੰ
ਤੇ ਮੇਰੇ ਨਲਾਂ 'ਚ ਪ੍ਰੋਬਲਮ ਆ ਗਈ ਆ,
ਬਿਲਕੁਲ।
ਹੂੰ
ਹਾਂਜੀ।
ਉਹਨੂੰ ਅਸ਼ਲੀਲ ਥੋੜ੍ਹੀ ਆਖਾਂਗੇ ਭਾਜੀ। ਅਸ਼ਲੀਲ ਤਾਂ ਜਦੋਂ ਕਾਮਕ ਬਿਰਤੀ ਹੋ ਕੇ ਉਹਦੀ ਕਿਰਿਆ ਲਿਖੀ ਜਾਏਗੀ ਜਾਂ ਕਾਮਕ ਬਿਰਤੀ ਤੇ ਪ੍ਰਭਾਵ ਹੇਠ, ਜਿਵੇਂ ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਸੀ ਵੀ ਉਹ ਜਿਹੜੇ ਪ੍ਰੋਫੈਸਰ ਸਾਹਿਬ ਨੇ, ਡਾਕਟਰ ਕਹਿੰਦੇ ਉਹਨਾਂ ਨੂੰ, ਜਦੋਂ ਅਸੀਂ ਇੱਕ ਅਸ਼ਲੀਲ ਚਰਿੱਤਰ ਉਹਦੇ ਵਾਜੇ ਤੇ ਰੱਖਿਆ, ਉਹ ਅਸ਼ਲੀਲ ਚਰਿੱਤਰ ਨਹੀਂ ਪੜ੍ਹ ਸਕੇ, ਬਲਕਿ ਉਹ ਪੜ੍ਹ ਸਕਦਾ ਸੀ ਭਾਜੀ। ਉਹ ਜੇ ਉਹ ਸੱਚੀ ਡਾਕਟਰ ਹੁੰਦਾ ਨਾ ਤੇ ਉਹਨੂੰ ਬੜੇ ਤਰੀਕੇ ਨਾਲ ਕਹਿੰਦਾ ਵੀ ਭਾਈ ਇਹਦੇ ਚ ਅਸ਼ਲੀਲਤਾ ਆ, ਇਹ ਗੁਰੂ ਦੀ ਬਾਣੀ ਨਹੀਂ, ਇਹ ਨਹੀਂ ਮੈਂ ਪੜ੍ਹਨੀ।
ਹੂੰ ਹੂੰ
ਮਤਲਬ ਉਹ ਉਹ ਪਸੀਨੋ ਪਸੀਨੀ ਤਾਂ ਹੋ ਗਿਆ, ਅਸ਼ਲੀਲਤਾ ਤੇ ਦੂਜੇ ਦਾ ਅਰਥ ਸਮਝਣਾ ਹੋਏ ਤਾਂ ਡਾਕਟਰ, ਉਸ ਡਾਕਟਰ ਕੋ, ਵੈਸੇ ਉਹਦਾ ਨਾਮ ਮੈਂ ਲੈ ਦੇਣਾ, ਡਾਕਟਰ ਗੁਰਨਾਮ ਸਿੰਘ ਉਹਦਾ ਨਾਮ ਆ, ਪੱਕੀਆਂ ਰਾਗਾਂ ਦਾ ਮਾਹਰ ਆ ਉਹ, ਔਰ ਬੜੀ ਚਲਾਕੀ ਕਰ ਰਿਹਾ ਸੀ ਉਦੋਂ ਮਲਪੀਟਸ ਗੁਰਦੁਆਰੇ ਦੇ ਵਿੱਚ, ਹਨਾ ਜੀ।
<laughs>
ਹਾਂਜੀ।
ਉਹਨੂੰ ਅਸ਼ਲੀਲਤਾ ਕਹਿੰਦੇ ਆ ਜਿਹਨੂੰ ਸੁਣਾਉਣ ਲੱਗਿਆਂ ਸੰਗ ਆਵੇ।
ਬਿਲਕੁਲ।
ਮਤਲਬ ਡਾਕਟਰ ਸਾਹਿਬ ਵੀ ਭਰੀ ਸਭਾ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਤੇ ਜੇ ਭਾਜੀ ਹੁਣ ਅਹ ਗੁਰਬਾਣੀ 'ਚ ਬੜੇ ਸਾਰੇ ਨਿਵਣ ਸਲੋ ਵਾਰਾਂ ਤੇ ਵਧੀਕ ਵਿੱਚ ਆਉਂਦਾ, ਨਿਵਣ ਨਾ ਜਾਏ ਥਣੀ,
ਹੂੰ ਪਹਿਲਾ ਹੀ ਪਹਿਲਾ ਹੀ ਸ਼ਲੋਕ ਆ।
ਪਹਿਲਾ ਸ਼ਲੋਕ ਹਨਾ ਜੀ। ਉਥੇ ਸੁਣ ਮੁੰਦੇ ਹਰਣਾਖੀਏ ਆਉਂਦਾ ਨਾ, ਇਹ ਇਹ ਹਉਮੈ ਵਿੱਚ ਰੱਤੀ ਹੋਈ, ਮਤਲਬ ਈਗੋ ਵਿੱਚ ਐਨ ਗਰਸੀ ਹੋਈ ਉਸ ਇਸਤਰੀ ਨੂੰ ਬੜੇ ਸੋਹਣੇ ਤਰੀਕੇ ਨਾਲ, ਕਿਉਂਕਿ ਕਿਉਂਕਿ ਪ੍ਰੋਬਲਮ ਭਾਜੀ ਇਹ ਆ ਵੀ ਅਸ਼ਲੀਲਤਾ ਨੂੰ ਫੈਲਾਉਣ ਲਈ ਵੱਖ-ਵੱਖ ਤਰ੍ਹਾਂ ਦੇ ਸ਼ਿੰਗਾਰ ਨੇ,
ਬਿਲਕੁਲ ਬਿਲਕੁਲ।
ਬਿਲਕੁਲ।
ਸ਼ਿੰਗਾਰ ਨੇ। ਇੱਕ ਸੱਭਿਅਕ ਪਹਿਰਾਵਾ ਹੁੰਦਾ ਜਿਹਦੇ 'ਚ ਕੋਈ ਅਸ਼ਲੀਲਤਾ ਨਹੀਂ ਹੁੰਦੀ, ਇੱਕ ਬਹੁਤ ਘਟੀਆ ਕਿਸਮ ਦੇ ਕੱਪੜੇ ਹੁੰਦੇ ਨੇ ਜਿਹਦੇ 'ਚੋਂ ਅਸ਼ਲੀਲਤਾ ਝਲਕ ਝਲਕ ਪੈਂਦੀ ਆ, ਬੰਦੇ ਦੇ ਮਨ ਵਿੱਚ ਪ੍ਰਭਾਵ ਪੈਂਦਾ ਆ।
ਹੂੰ ਹੂੰ
ਹੁਣ ਉੱਥੇ ਉਸ ਬੀਬੀ ਨੂੰ ਸਮਝਾਇਆ ਵੀ ਸੁਣ ਮੁੰਦੇ ਹਰਣਾਖੀਏ ਗੂੜਾ ਵੈਣ ਅਪਾਰ, ਉਹ ਉਹ ਸ਼ਬਦ 'ਚ ਮੇਰੇ ਖਿਆਲ ਪੰਕਤੀਆਂ ਹੈਗੀਆਂ ਨੇ, ਹਨਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਉੱਥੇ ਉਹਨੂੰ ਸਮਝਾਇਆ ਵੀ ਬੀਬੀ ਜਿਸ ਤਰ੍ਹਾਂ ਤਰੀਕੇ ਨਾਲ ਤੂੰ ਆਪਣਾ ਲਿਬਾਸ ਬਣਾ ਕੇ ਫਿਰਦੀ ਆ, ਉਹ ਜਿਹੜੀ ਤੇਰੇ ਅੰਦਰ ਹੰਕਾਰ ਆ ਨਾ, ਹੁਣ ਮੈਂ ਗੱਲ ਡਿਟੇਲ ਨਾਲ ਕਰ ਦਿੰਦਾ ਭਾਜੀ ਫਿਰ ਇਹ ਜੇ ਗੱਲ ਆ ਤਾਂ, ਜਿਹੜਾ ਤੈਨੂੰ ਆਪਣੇ ਜਿਹੜੇ ਅੰਗ ਪਰਮੇਸ਼ਰ ਨੇ ਬਖਸ਼ੇ ਆ, ਛਾਤੀਆਂ, ਵੀ ਤੂੰ ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੀ ਆ ਤੇ ਤੇਰੇ ਅੰਦਰ ਇਹ ਹੰਕਾਰ ਪੈਦਾ ਹੋ ਰਿਹਾ ਆ,
ਹੂੰ ਹੂੰ
ਇਹਨੂੰ ਸੰਭਾਲ ਕੇ ਰੱਖ, ਇਹ ਤੇਰੇ ਬੱਚਿਆਂ ਦਾ ਅੰਮ੍ਰਿਤ ਦੇਣਾ ਇਹਨੇ ਇਹਦੇ ਵਿੱਚੋਂ। ਏਦਾਂ ਹੀ ਆ ਭਾਜੀ,
ਬਿਲਕੁਲ।
ਬਿਲਕੁਲ।
ਇਹਦੇ ਵਿੱਚੋਂ ਤੇਰੇ ਬੱਚਿਆਂ ਲਈ ਅੰਮ੍ਰਿਤ ਆਉਣਾ ਆ।
ਹਾਂਜੀ।
ਹਾਂ, ਇੱਕ ਇੱਕ ਕਾਮਕ ਵਿਅਕਤੀ ਲਈ ਉਹ ਅਸ਼ਲੀਲ ਹੋ ਗਿਆ ਤੇ ਉਹਨੂੰ ਸਮਝਾਇਆ ਆ ਉਸ ਬੀਬੀ ਨੂੰ।
ਹੂੰ
ਜਿਵੇਂ ਇੱਕ ਹੋਰ ਗੱਲ ਆਉਂਦੀ ਭਾਜੀ ਵੀ ਸੁਪਨੇ ਬਿੰਦ ਨਾ ਦੇਈ ਝਰਨਾ,
ਹੂੰ
ਜੀ,
ਆਉਂਦਾ ਨਾ ਜੀ ਭਾਜੀ,
ਬਿਲਕੁਲ।
ਬਿਲਕੁਲ।
ਜਿਹੜੀ ਤੇਗ ਬਹਾਦਰ ਸਾਹਿਬ ਨੇ ਕਈ ਕਾਮ ਕ੍ਰੋਧ ਜੇ ਪਰਸੇ ਨਾਹਿਨ ਜਿਹ ਘਟ ਬ੍ਰਹਮ ਨਿਵਾਸਾ, ਜਿਹਦੇ ਹਿਰਦੇ ਅੰਦਰ ਪਰਮੇਸ਼ਰ ਦਾ ਸ਼ਬਦ ਗੁਰੂ ਦਾ ਗਿਆਨ ਵਸ ਗਿਆ ਨਾ ਜੀ, ਉਹਦੇ ਉਹਦੇ ਸੁੱਤਿਆਂ ਪਿਆਂ ਵੀ ਉਹਨੂੰ ਕਾਮ ਨਹੀਂ ਸਤਾ ਸਕਦਾ। ਸੁਪਨੇ ਬਿੰਦ ਨਾ ਦੇਈ ਝਰਨਾ।
ਹੂੰ
ਉਹ ਗੁਰਮੁਖ ਪਿਆਰੇ ਨੇ, ਉਹਨਾਂ ਦੇ ਉਹਨਾਂ ਨੂੰ ਸੁੱਤਿਆਂ ਹੋਇਆਂ ਨੂੰ ਵੀ ਦੂਸਰੀ ਪਰਾਈ ਚੀਜ਼ ਵਸਤੂ ਜਿਹੜੀ ਆ ਉਹ ਨਹੀਂ ਸਤਾਉਂਦੀ।
ਹੂੰ
ਉਹਦਾ ਮਤਲਬ ਇਹ ਨਹੀਂ ਕਿ ਉੱਥੇ ਸ਼ਰੀ ਉੱਥੇ ਅਸ਼ਲੀਲਤਾ ਤੋਂ ਬਚਣ ਵਾਸਤੇ ਉਪਦੇਸ਼ ਦੇ ਰਹੇ ਆ ਭਾਜੀ ਗੁਰੂ ਸਾਹਿਬ।
ਬਿਲਕੁਲ।